ਬਾਈ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਮੈਂ Reddu Dairy farm, ਪਿੰਡ ਤੰਬੂ ਵਾਲਾ, ਸ਼ਹਿਰ ਪਾਤੜਾਂ, ਜ਼ਿਲ੍ਹਾ ਪਟਿਆਲਾ। ਤੁਹਾਨੂੰ ਪਤਾ ਹੈ ਆਪਾਂ ਮਾਤਾ ਕਰਕੇ ਪਹਿਲਾਂ ਕੰਮ ਰੋਕ ਰੱਖਿਆ ਸੀਗਾ ਤੇ ਹੁਣ ਆਪਾਂ ਨਵੇਂ ਸਿਰੇ ਕੰਮ ਸ਼ੁਰੂ ਕਰਿਆ ਮੱਝਾਂ ਦਾ ਦੁਬਾਰ ਤੋਂ, ਤੇ ਪਹਿਲਾਂ ਕੰਮ ਰੋਕ ਰੱਖਿਆ ਸੀ। ਤੇ ਅੱਜ ਤਰੀਕ ਹੈ ਬਾਈ ਤੇਰਾਂ ਤਰੀਕ ਸੱਤਵਾਂ ਮਹੀਨਾ ਦੋ ਹਜ਼ਾਰ ਪੱਚੀ। ਅੱਜ ਆਪਣੇ ਕੋਲੇ ਦਸ ਝੋਟੀਆਂ ਨੇ ਹਰਿਆਣੇ ਦੀਆਂ ਤੇ ਸਾਰੀਆਂ ਵਿੱਚ ਸੂਈਆਂ ਸੂਈਆਂ ਸਵਾਈਆਂ ਵੀ ਨੇ, ਵਿੱਚ ਸੂਣ ਵਾਲੀਆਂ ਨੇ। ਇੱਥੋਂ ਸ਼ੁਰੂ ਕਰਦੇ ਹਾਂ ਆਪਾਂ। ਇਹ ਪਹਿਲਣ ਕੱਟੀ ਆ ਬਾਈ, ਇਹ ਫੇਸਬੁੱਕ ਤੇ ਵੀ ਵੀਡੀਓ ਤੇ you Instagram ਤੇ ਪਾ ਰੱਖੀ। ਆਪਣੀ ਫੇਸਬੁੱਕ ਥੋੜ੍ਹੀ ਜਿਹੀ ਹੈਕ ਹੋ ਰਹੀ ਆ, ਉਹਦੇ ਕਰਕੇ ਇੰਸਟਾਗ੍ਰਾਮ ਤੇ ਵੀਡੀਓ ਪੈ ਰਹੀਆਂ ਨੇ। ਤੇ ਇਹ ਪਹਿਲਣ ਕੱਟੀ ਆ, ਦੰਦੋਂ ਵੀ ਹਜੇ ਦੋ ਦੰਦ ਹੈ ਤੇ ਕੱਲ ਦੀ ਸੂਈ ਹੋਈ ਹੈ। ਥੋੜ੍ਹੀਆਂ ਜਿਹੀਆਂ ਭਲਾਂ ਆ ਰਹੀਆਂ ਨੇ। ਬਹੁਤ ਚੰਗੀ ਕੱਟੀ ਹੈ ਤੇ ਭਾਅ ਚ ਕੱਟੀ ਹੈ। ਕਿਸੇ ਨੇ ਲੈਣੀ ਹੋਵੇ ਇੱਕ ਲੱਖ ਚਾਲੀ ਹਜ਼ਾਰ ਦੀ ਕੱਟੀ ਦੇ ਦਾਂਗੇ ਬਾਈ ਆਪਾਂ ਇਹ। ਤੇ ਸਾਰੀਆਂ ਮੱਝਾਂ ਦੇ ਰੇਟ ਦੱਸੋ ਬਾਈ, ਜਿਹਨੂੰ ਰੇਟ ਚੰਗਾ ਲੱਗੂਗਾ ਉਹ ਲੈ ਲਿਓ, ਜਿਹਨੂੰ ਨਹੀਂ ਲੱਗੂਗਾ ਕੋਈ ਚੱਕਰ ਨਹੀਂ ਬਾਈ, ਉਹ ਚਾਹੇ ਵੀਡੀਓ ਡਿਲੀਟ ਮਾਰ ਕੇ ਅੱਗੇ ਲੰਘ ਜਾਓ, ਤੁਸੀਂ ਨਾ ਦੇਖਿਓ। ਕਿਉਂ ਵਿੱਚ ਨਾ ਬਾਈ ਬਹੁਤ ਵਿਦਵਾਨ ਵਿੱਚ ਮਾੜਾ ਬੋਲ- ਚੰਗਾ ਬੋਲਦੇ ਨੇ ਵੀ ਆਏ ਆ ਬਾਹ ਤੂੰ ਖਾਸਾ ਵੱਡਾ ਵਪਾਰੀ ਆ। ਮੈਂ ਉਹਨਾਂ ਤੋਂ ਗਲਤੀ ਮੰਨਦਾ ਬਾਈ, ਮੈਂ ਮਾੜਾ ਬੰਦਾ, ਮੈਂ ਠੱਗ ਆਂ, ਮੇਰਾ ਲੇਖਾ ਜੋਖਾ ਉੱਪਰ ਹੋਊਗਾ। ਉਹੀ ਬਈਆਂ ਮੇਰੇ ਕੋਲੇ ਨੇ, ਉਹੀ ਤੁਹਾਡੇ ਕੋਲੇ ਨੇ, ਸਾਰਿਆਂ ਦੀਆਂ ਬਈਆਂ ਲੱਗ ਰਹੀਆਂ ਨੇ। ਜਿਹੇ ਜਿਹਾ ਕਰਾਂਗੇ ਉਹੇ ਜਿਹਾ ਭਰਾਂਗੇ। ਇੱਥੇ ਮੇਰੇ ਫਾਰਮ 'ਚ ਚਾਹੇ ਦਸ ਵਾਰੀ ਮੈਂਸ ਚੋਲੋ, ਜਿੰਨੇ ਮਰਜ਼ੀ ਵਾਰੀ ਚੋਲੋ, ਇੱਥੇ ਆਪਾਂ ਜ਼ਿੰਮੇਵਾਰ ਹੋਵਾਂਗੇ। ਜਦੋਂ ਮੱਝ ਇੱਥੋਂ ਬਾਗੀ ਬਈ, ਉਹਦੇ ਜ਼ਿੰਮੇਵਾਰ ਤੁਸੀਂ ਹੋਵੋਗੇ, ਕਿਉਂਕਿ ਬਈ ਇਹ ਅਨਬੋਲ ਧਨ ਨੇ, ਕੋਈ ਇਹਨਾਂ ਦੇ ਮੂੰਹ ਤੇ ਨਹੀਂ ਲਿਖਿਆ ਹੋਇਆ ਵੀ ਇਹ ਮੈਂਸ ਇੰਨਾ ਦੁੱਧ ਕੱਢੂਗੀ, ਇਹ ਮੈਂਸ ਇੰਨਾ। ਹਾਂ, ਜਿੰਨਾ ਜਿਹਦੇ ਥੱਲੇ ਹੈਗਾ ਉਹ ਸੱਚਾਈ ਨਾਲ ਦੱਸਾਂਗੇ, ਅੱਧਾ ਕਿਲੋ ਘੱਟੇ ਦੱਸਾਂਗੇ ਵੀ ਅਗਲਾ ਆ ਜਾ ਕੇ ਇਹ ਨਾ ਕਹੇ ਵੀ ਇੰਨਾ ਕਹਿ ਇੰਨਾ ਲਿਕੜਾ। ਹਾਂ, ਜਿਹੜੀ ਮੱਝ ਸਾਨੂੰ ਜਿਵੇਂ ਅੱਗੇ ਤੋਂ ਕਹਿ ਕੇ ਦਿੰਦਾ, ਅਸੀਂ ਉਹ ਤੋਂ ਵੀ ਦੋ ਕਿਲੋ ਘੱਟ ਮਾਰ ਕੇ ਦਿੰਦੇ ਹਾਂ ਵੀ ਯਾਰ ਸਹੀ ਲਿਕੜ ਜੇ, ਅਗਲਾ ਗਾਹਕ ਆਪਣੇ ਲਵੇ ਦੁਬਾਰ ਤੋਂ ਆਵੇ। ਮੱਝਾਂ ਅਸੀਂ ਬਾਈ ਕੋਈ ਐਂ ਤਾਂ ਹੈ ਨਹੀਂ ਵੀ ਇੱਕ ਵਾਰੀ ਜਿਹਨੂੰ ਮੱਝ ਫੜਾਤੀ ਦੁਬਾਰ ਤੋਂ ਆਪਾਂ ਉਹਨੂੰ ਮੈਂਸ ਨਹੀਂ ਦੇਣੀ, ਹਨਾ। ਗਾਹਕ ਦੀ ਆਪਾਂ ਨੂੰ ਸਦੀ ਲੋੜ ਹੈ, ਕਿਉਂਕਿ ਇਹੀ ਕਿੱਤਾ ਇਹੀ ਕੰਮ ਹੈ। ਜੇ ਸਾਡੇ ਕੋਲੇ ਗਾਹਕ ਆਊ ਤਾਂ ਹੀ ਮੈਸਾਂ ਵੇਚਾਂਗੇ ਨਾ। ਜੇ ਇੱਕ ਵਾਰੀ ਠੱਗੀ ਮਾਰ ਕੇ ਦੁਬਾਰ ਤੋਂ ਕੋਈ ਬੁਲਾਈ ਨਾ, ਤਾਂ ਉਸ ਵਪਾਰ ਦਾ ਵੀ ਕੀ ਫਾਇਦਾ। ਪੰਜ ਸੱਤ ਹਜ਼ਾਰ ਨਾਲ ਜਿਹੜੀ ਡੇਢ ਤੱਕ ਮੈਂਸ ਹੈ ਪੰਜ ਕੁ ਹਜ਼ਾਰ ਨਾਲ, ਜਿਹੜੀ ਡੇਢ ਤੋਂ ਦੋ ਸੱਤ ਕੁ ਨਾਲ, ਜਿਹੜੀ ਦੋ ਤੋਂ ਬਾਹਰ ਆ ਉਹ ਦਸ ਕੁ ਦੇ ਭਾਅ ਨਾਲ, ਵੀ ਇੰਨੇ ਕੁ ਨਫੇ ਨਾਲ ਆਪਾਂ ਦੇ ਦਿੰਦੇ ਹਾਂ। ਚੰਗੀ ਲੱਗਦੀ ਹੈ ਤਾਂ ਜਰੂਰ ਵੀਡੀਓ ਵੀ ਸ਼ੇਅਰ ਕਰਿਓ ਤੇ ਕਮੈਂਟ ਭੇਜਿਓ। ਜਿਹਨੂੰ ਨਹੀਂ ਚੰਗੀ ਲੱਗਦੀ ਬਾਈ ਸੌਰੀ ਹੈ। ਤੇ ਉਹ ਪਹਿਲਣ ਕੱਟੀ ਦੀ ਆਪਣੀ ਆਹ ਬਾਈ ਤੀਜੇ ਸੂਏ ਮੱਝ ਹੈ, ਝੋਟੀ ਹੈ, ਬਹੁਤ ਸਾਫ ਸੁਥਰੀ, ਸੂਣ ਵਾਲੀ ਹੈ। ਇੱਕ ਲੱਖ ਬਿਆਲੀ ਕੁ ਹਜ਼ਾਰ ਦੇ ਭਾਅ ਦੀ ਹੈ ਬਾਈ, ਸੈਂਤੀ ਦੀ ਆਪਾਂ ਨੇ ਲਈ ਹੈ, ਬਿਆਲੀ ਦਵਾਂਗੇ। ਚੌਦਾਂ ਕਿਲੋ ਦੁੱਧ ਆਰਾਮ ਨਾਲ ਝੋਟੀ ਨੂੰ ਕੱਢਣਾ। ਜਿਹਨਾਂ ਨਾੜਾਂ ਦਿਖਾ ਚੱਡੇ ਤੇ ਦਿਖਾਈ ਨਾੜਾਂ। ਕੁਲਦੀਪ ਖੋਲੀ ਮੱਝ।
ਦਿਖਾ ਨਾੜਾਂ। ਸੂਣ ਦੇ ਇਹਦੇ ਦਿਨ ਬਾਕੀ ਨੇ ਬਾਈ ਦੋ ਚਾਰ ਬਸ। ਤੇ ਚੱਲ ਬਾਈ, ਸੂਣ ਦੇ ਦੋ ਚਾਰ ਦਿਨ ਬਾਕੀ ਨੇ ਬਾਈ। ਪਿੰਡੀ ਨਹੀਂ ਰਚਦੇ ਹਰਿਆਣੇ ਦੀਆਂ ਮੈਸਾਂ ਦੇ ਬਾਈ, ਉਧਰ ਲੋਕ ਤਿਆਰ ਕਰਦੇ ਨੇ, ਇਹ ਗੱਲ ਮੰਨਣੀ ਪਊਗੀ। ਤੇ ਇੱਕ ਆਹ ਝੋਟੀ ਆ ਬਾਈ ਬਹੁਤ ਸ਼ਾਨਦਾਰ, ਦੂਜੇ ਸੂਏ ਹੈ, ਮੂੰਹੋਂ ਚੌਗੀ ਹੈ, ਸੂਣ ਦੀ ਤਿਆਰੀ ਹੈ, ਹੱਥ ਨੇ ਸੂਪੇ ਤੜਕੀ ਸੂਪੇ, ਬਹੁਤ ਸ਼ਾਨਦਾਰ ਕੱਟੀ ਹੈ। ਤੇ ਲੇਵਾ ਦੇਖਦਾ ਕਿੱਡਾ ਡਿਜ਼ਾਈਨ ਨਾਲ ਹੈ ਯਾਰ, ਇਹੋ ਜਿਹੀਆਂ ਆਪਣੇ ਕੌਣ ਪੈਦਾ ਕਰਦਾ। ਦੇਖੀ ਖੋਲੀ ਕੁਲਦੀਪ ਇਹਨੂੰ, ਝੋਟੀ ਖੋਲ, ਬਹੁਤ ਪਿਆਰੀ ਕੱਟੀ ਆ ਬਾਈ। ਇਹ ਆਪਾਂ ਦੋ ਲੱਖ ਦਸ ਹਜ਼ਾਰ ਦੀ ਕੱਟੀ ਦੇਵਾਂਗੇ ਬਾਈ। ਜੀਤੋਂ ਲਈ ਹੈ ਉਹ ਵੀ ਦੇਖ ਰਿਹਾ, ਜਿਹਨੂੰ ਵੇਚਾਂਗੇ ਉਹ ਵੀ ਦੇਖ ਰਿਹਾ। ਆਪਾਂ ਦਸ ਹਜ਼ਾਰ ਨਾਲ ਕੱਟੀ ਦੇਣੀ ਹੈ, ਇਹ ਦੋ ਲੱਖ ਦੀ ਲਈ ਹੋਈ ਹੈ ਕੱਟੀ। ਦੇਖ ਇੱਧਰ ਨਾ ਥੱਲੇ ਥੱਲੇ ਲੈ ਜਾ, ਚਾਹੇ ਇੱਧਰ ਮੋੜ ਲਾ ਲਿਆ ਇੱਧਰ। ਛੋਟੀ ਛੋਟੀ ਲੰਬਾਈ ਲੰਬੂਈ ਬਹੁਤ ਹੈ, ਕੱਦ ਵੀ ਵਧੀਆ ਐਨ, ਕੋਈ ਬਾਹਲਾ ਮਾੜਾ ਕੱਦ ਨਹੀਂ, ਦਰਮਿਆਨਾ ਵਿੱਚ ਦਾ ਕੱਦ ਹੈ। ਦੇਖ ਮੰਗਰੋਂ ਦਿਖਾ ਲੇਵਾ, ਕੱਲਾ ਕੱਲਾ ਥਣ ਪਿਆ ਬਾਈ, ਐਨ ਪਾਣੀ ਪਿਆ ਲਿਆ ਦੇਖ ਐਨ ਪਿਆ ਬਾਈ, ਝੋਟੀ ਗੁੰਦੀ ਪਈ ਆ ਹਜੇ ਤਾਂ ਇਹ ਸੂਣ ਦੇ ਦਿਨ ਆਥਣ ਤੜਕਾ ਹੈ, ਜਦੋਂ ਸੂਪੀ ਹੋਰ ਦੇਖੀ। ਚੱਲ ਪਾਣੀ ਪਿਆ ਦੇ, ਆ ਜਾ ਪਿੱਛੇ ਇਹਨੇ ਬੈਠਾ। ਤੇ ਉਸ ਤੋਂ ਬਾਅਦ ਬਾਈ ਆਹ ਝੋਟੀ ਹੈ, ਛੋਟੇ ਭਾ ਜਿਵੇਂ ਬਹੁਤ ਮੰਗਦੇ ਤੇ, ਇਹ ਇੱਕ ਲੱਖ ਛੱਤੀ ਹਜ਼ਾਰ ਦੀ ਕੱਟੀ ਦਵਾਂਗੇ ਬਾਈ ਆਪਾਂ, ਇੱਕ ਲੱਖ ਛੱਤੀ ਹਜ਼ਾਰ ਦੀ ਕੱਟੀ ਦਵਾਂਗੇ। ਇਹ ਆਪਾਂ ਨੇ ਇੱਕ ਇਕੱਤੀ ਦੀ ਲਈ ਹੈ। ਤੇ ਇਹਦੇ ਵੀ ਸੂਣ ਦੀ ਬਸ ਤਿਆਰੀ ਹੈ, ਬਾਰਾਂ ਤੇਰਾਂ ਕਿਲੋ ਦੁੱਧ ਦੇ ਦੂਗੀ ਆਰਾਮ ਨਾਲ, ਗਿਆਰਾਂ ਬਾਰਾਂ ਤੇਰਾਂ ਆਰਾਮ ਨਾਲ ਦੁੱਧ ਦੇ ਦੂਗੀ। ਤੇ ਉਸ ਤੋਂ ਬਾਅਦ ਆ ਗਈ ਬਾਈ ਆਹ, ਇਹਦਾ ਵੀਹ ਕਿਲੋ ਦੀ ਰਿਪੋਰਟ ਹੈ ਬਾਈ ਇਹਦੀ। ਪਹਿਲਣ ਨੇ ਸਤਾਰਾਂ ਅਠਾਰਾਂ ਕਿਲੋ ਦੁੱਧ ਕੱਢਿਆ, ਹੁਣ ਦੂਜੇ ਸੂਏ ਸੂਣਾ, ਮੂੰਹੋਂ ਚੌਗੀ ਹੈ, ਦੋ ਦੰਦ ਤੋੜ ਗਈ। ਆ ਵੀ ਆਈ ਆ ਬਾਈ, ਇਹ ਵੀ ਚੌਗੀ ਹੈ, ਦੋ ਦੰਦ ਤੋੜ ਗਈ। ਤੇ ਇਹਦੇ ਥੱਲੇ ਵੀ ਬਾਈ ਪਹਿਲੇ ਸੂਏ ਸਤਾਰਾਂ ਅਠਾਰਾਂ ਕਿਲੋ ਦੁੱਧ ਦਿੱਤਾ। ਕੋਈ ਵੀ ਬੰਦਾ ਉਧਰ ਐ ਝੂਠ ਨਹੀਂ ਮਾਰਦਾ। ਇਹ ਵੀ ਬਹੁਤ ਸਾਫ਼ ਲੇਵੇ ਦੀ ਆ, ਦੇਖ ਸਿੰਗ ਸੁੰਗ, ਬਸ ਇੱਕ ਮਾੜੀ ਜੀ ਖੁੱਲੀ ਐ, ਹੋਰ ਕੋਈ ਕਮੀ ਨਹੀਂ ਜਮੀ ਵੀ। ਧਾਰ ਤੂਰ ਕੱਲਾ ਕੱਲਾ ਥਣ ਪਿਆ, ਪੋਲੀ ਧਾਰ ਹੈ ਰੂਆਂ ਵਰਗੀ। ਇਹ ਵੀ ਬਾਈ ਝੋਟੀ ਆਪਾਂ ਦੋ ਲੱਖ ਦਸ ਹਜ਼ਾਰ ਦੀ ਦੇਣੀ ਹੈ। ਹਾਂ ਨਾ ਇਹ ਬਾਈ ਆਪਣੇ ਰੇਟ ਜਮਾ ਜਾਇਜ਼, ਜਿਹੜਾ ਆਪਣਾ ਨਫਾ ਆਪਾਂ ਨੇ ਉਹ ਪਾਇਆ ਹੋਇਆ। ਜੇ ਤੁਹਾਡੇ ਮਨ ਨੂੰ ਲੱਗੂਗੀ ਤੁਸੀਂ ਤਾਂ ਲਿਓ, ਬਿਨਾਂ ਉਹ ਤੋਂ ਨਾ ਲਿਓ। ਇੱਕ ਆਹ ਕੱਟੀ ਆਪਾਂ ਨੇ, ਇਹਦੀ ਵੀਡੀਓ ਵੀ ਪਾ ਰੱਖੀ ਆ, ਪਹਿਲਣ ਨੇ ਪੰਦਰਾਂ ਦਿੱਤਾ ਇਹਨੇ। ਹਾ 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 ਥੱਕ ਰਹੀਆਂ ਨੇ ਮੈਸਾਂ ਬਾਈ, ਦੂਰੋਂ ਆਈਆਂ ਹੋਈਆਂ ਨਾ। ਹਾ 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 ਨਾ ਦੇ, ਇਹ ਵੀ ਬਾਈ ਉਹਨੂੰ ਮਾਫ ਕਰਦੀ ਆ ਦੋ ਲੱਖ ਵਾਲੀ ਨੂੰ, ਪਰ ਇਹਦਾ ਭਾ ਇਹਨੂੰ ਕੱਟੇ ਨੂੰ ਬਾਈ ਮੋਕ ਦੀ ਦਵਾਈ ਦੇਈ ਓਏ, ਮੋਕ ਲੱਗ ਰਹੀ ਇਹਨੂੰ। ਇਹਨੂੰ ਖੋਲੀ ਮਾੜਾ ਜਿਹਾ ਕੁਲਦੀਪ, ਥੱਕ ਰਹੀ ਹੈ ਮੈਂ ਇੱਧਰ ਨਾੜਾਂ ਦਿਖਾ ਚੱਡੇ ਦੇ ਦੇਖੀ। ਪਹਿਲਣ ਨੇ ਪੰਦਰਾਂ ਕੱਢਿਆ, ਹੁਣ ਦੂਜੇ ਸੂਏ ਆ ਬਾਈ, ਦੁੱਧ ਸਤਾਰਾਂ ਅਠਾਰਾਂ ਕਿਲੋ ਵੀ ਦੇ ਸਕਦੀ ਹੈ। ਵਿੱਥ ਵਿੱਥ ਤੇ ਥਣ ਪਿਆ, ਖੋਲੀ, ਛੋਟੀ ਸਿੰਗੀ ਹੈ। ਇਹ ਆਪਾਂ ਬਾਈ ਇੱਕ ਲੱਖ ਅੱਸੀ ਹਜ਼ਾਰ ਰੁਪਏ ਦੀ ਕੱਟੀ ਦੇ ਦਾਂਗੇ। ਤੇ ਬਹੁਤ ਸਾਫ ਸੁਥਰੀ ਹੈ ਥੱਲੋਂ ਦਿਖਾ ਮਾੜਾ ਜਿਹਾ ਇੱਧਰ ਤੋਰ। ਕੱਲ ਦੀ ਇਹ ਵੀ ਕੱਲ ਸਵੇਰ ਦੀ ਸੂਈ ਹੋਈ ਹੈ।
ਤੇ ਮੰਗਰ ਇਹਦੇ ਕੱਟਾ ਕੱਟੀ ਕੱਟਾ ਮੰਗਰ ਇਹਦੇ ਕੱਟਾ, ਦੂਜੀ ਇਹਦੇ ਮਗਰ ਕੱਟੀ ਆ ਵੀਹ ਕਿਲੋ ਵਾਲੀ ਝੋਟੀ ਮਗਰ। ਤੇ ਆ ਦੇਖ, ਦਿਖਾ ਮਗਰੋਂ ਲੇਵਾ, ਲਿਆ ਬਈ ਮਗਰੋਂ ਦਿਖਾ ਲੇਵਾ, ਕਿੱਡਾ ਸਾਫ ਸੁਥਰਾ ਲੇਵਾ ਬਾਈ। ਐ ਧਾਰ ਰੂੰ ਵਰਗੀ ਪਈ ਆ, ਪੋਲੀ ਜਮਾ ਫੋਕੀ ਬਾਈ। ਐ ਨਾ ਹੁਣ ਚੰਗੀ ਚੀਜ਼ ਦੇ ਤਾਂ ਰੁਪਈਏ ਲੱਗਦੇ ਨੇ। ਹੁਣ ਪਸ਼ੂ ਇਹ ਬਹੁਤ ਘਟ ਗਏ ਬਾਈ, ਜਿਹੜਾ ਪਸ਼ੂ ਨਜਾਇਜ਼ ਘਟ ਗਿਆ ਨਾ, ਉਹਦੇ ਕਰਕੇ ਹੁਣ ਭਾਅ ਬਾਈ ਅੱਪ ਹੋਏ ਪਏ ਨੇ। ਨਹੀਂ ਕਿਹਦਾ ਜੀ ਕਰਦਾ ਹੁਣ ਆਪਾਂ ਨੂੰ ਕੋਈ ਐ ਨਹੀਂ ਹੈਗਾ ਵੀ ਆਪਾਂ ਨੇ ਬਾਈ ਕਿਸੇ ਨਾਲ ਠੱਗੀ ਮਾਰਨੀ, ਤਨੋਂ ਮਨੋਂ ਕਹਿੰਦੇ ਆਪਾਂ, ਕਿਸੇ ਨਾਲ ਵੀ ਨਹੀਂ ਮਨੋਂ। ਆਹ ਵੱਡੀ ਮੈਂ ਆ ਦੇਖ ਵੀਹ ਕਿਲੋ, ਜਿੱਦਣ ਇਹਨੇ ਮੈਂ ਨੇ ਬਾਈ ਕਿਲੋ ਵੀਹ ਕਿਲੋ ਦੁੱਧ ਲਾਈਵ ਚਵਾਵਾਂਗੇ ਇਹਨੂੰ। ਇਹਨੂੰ ਹਜੇ ਵੇਚਦੇ ਨਹੀਂ। ਦੋ ਲੱਖ ਪੱਚੀ ਸੌ ਦੀ ਆਪਣੇ ਘਰੇ ਬੜੀ ਸੀ, ਦੋ ਲੱਖ ਦੀ ਲਾਈਵ ਲਈ ਹੋਈ ਸੀ। ਇਹਦਾ ਬੱਚਾ ਮਰ ਗਿਆ। ਬੱਚਾ ਮਰਨ ਕਰਕੇ ਨਾ ਝੋਟੀ ਨੇ ਜਮੀ ਆਪਣੇ ਕਹਿ ਦਿੰਦੇ ਨੇ ਕਈ ਬੰਦੇ ਵੀ ਬਾਈ ਤੂੰ ਹਰਿਆਣਾ ਹਰਿਆਣਾ ਲਾਈ ਜਾਂਦਾ। ਹੁਣ ਆਹ ਮੱਝ ਆ ਬਾਈ ਆਪਣੀ ਪੰਜਾਬ ਦੀ ਹੁੰਦੀ, ਥੱਲੇ ਬੈਠਣ ਦੇ ਦੇਖੀ।